ਪਿੰਡ ਆਧੀ 'ਚ ਬਾਬਾ ਮੱਟ ਸਾਹਿਬ ਦੇ ਅਸਥਾਨ ਤੇ ਸਾਲਾਨਾ ਮੇਲੇ ਦੌਰਾਨ ਰੰਧਾਵਾ ਬ੍ਰਦਰਜ਼ ਰੰਮੀ ਰੰਧਾਵਾ ਤੇ ਪ੍ਰਿੰਸ ਰੰਧਾਵਾ ਨੇ ਮੇਲੇ 'ਚ ਖੂਬ ਰੌਣਕਾਂ ਲਾਈਆਂ। ਤਹਿਸੀਲ ਨਕੋਦਰ ਅਧੀਨ ਪੈਂਦੇ ਪਿੰਡ ਆਧੀ, ਜ਼ਿਲ੍ਹਾ ਜਲੰਧਰ ਵਿਖੇ ਬਾਬਾ ਮੱਟ ਸਾਹਿਬ ਦੇ ਅਸਥਾਨ ਤੇ ਸਾਲਾਨਾ ਚੌਦ੍ਹਵਾਂ ਮੇਲਾ ਬਾਬਾ ਮੱਟ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਜਰਨੈਲ ਸਿੰਘ ਸ਼ਾਹਪੁਰ, ਹਰਨੇਕ ਸਿੰਘ ਨੇਕਾ, ਡਾਕਟਰ ਕੁਲਵੰਤ ਸਿੰਘ, ਸੁਖਦੇਵ ਸਿੰਘ ਸੋਨਾ, ਬਲਵੰਤ ਸਿੰਘ, ਜਸਵਿੰਦਰ ਸੰਧੂ, ਬਲਦੇਵ ਰਾਜ ਗੁੱਗੂ, ਲਖਵਿੰਦਰ ਸਿੰਘ ਆਧੀ ਤੇ ਲਖਵੀਰ ਸਿੰਘ ਲੱਖੀ ਨੇ ਰਹਿਨੁਮਾਈ ਹੇਠ ਪਿੰਡ ਇਲਾਕਾ ਤੇ ਸਮੂਹ ਗ੍ਰਾਮ ਪੰਚਾਇਤ ਤੇ ਪ੍ਰਵਾਸੀ ਭਾਰਤੀਆਂ ਦੇ ਪਿੰਡ ਆਧੀ, ਸ਼ਾਹਪੁਰ ਤੇ ਪੰਡੋਰੀ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੇਲੇ 'ਚ ਪ੍ਰਸਿੱਧ ਗਾਇਕ ਰੰਧਾਵਾ ਬ੍ਰਦਰਜ਼ ਰੰਮੀ ਰੰਧਾਵਾ ਤੇ ਪ੍ਰਿੰਸ ਰੰਧਾਵਾ ਨੇ ਮੇਲੇ ਵਿੱਚ ਖੂਬ ਰੰਗ ਬੰਨ੍ਹਿਆ। ਮੰਚ ਸੰਚਾਲਕ ਦੀ ਜ਼ਿੰਮੇਵਾਰੀ ਪ੍ਰਸਿੱਧ ਮੰਚ ਸੰਚਾਲਕ ਰਾਜੂ ਫਤਿਹਪੁਰੀ, ਮੰਗਾ ਕਰਤਾਰਪੁਰੀ ਨੇ ਆਪਣੇ ਪ੍ਰਭਾਵਸ਼ਾਲੀ ਟੋਟਕਿਆਂ ਨਾਲ ਖੂਬ ਰੰਗ ਬੰਨ੍ਹਿਆ। ਇਸ ਮੌਕੇ ਪਿੰਡ ਤੇ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਕਾਲਾ ਸੰਘਿਆ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਬਾਬੇ ਨੂੰ ਨੀ ਮਾੜੀ ਚੰਗੀ ਕਹਿਣੀ ਚਾਹੀਦੀ। ਆ ਮੰਗਤੇ ਨੂੰ ਯਾਰੋ ਜੇ ਹੈ ਦਾਨ ਨਹੀਂ ਪਾਉਣਾ, ਓਏ ਮਾਰ ਕੇ ਛਿੱਤਰ ਘਰੋਂ ਨਹੀਂ ਭਜਾਈਦਾ। ਆ ਸ਼ੇਰ ਦਾ ਸ਼ਿਕਾਰ ਪੈਂਤ ਬਿਨਾ ਹੁੰਦਾ ਨਾ, ਓਏ ਸੱਪਾਂ ਦੇ ਸਿਰਾਂ ਤੇ ਨਹੀਂ ਉਹ ਪੈਰ ਲਈਦਾ। ਆ ਸ਼ੇਰ।
ਬਾਈ ਰੰਮੀ ਰੰਧਾਵਾ ਤੇ ਬਾਈ ਪ੍ਰਿੰਸ ਰੰਧਾਵਾ ਦੀ ਗੱਲ ਦਿਲ ਨੂੰ ਕੋਈ ਸੱਚੀ ਲੱਗਦੀ ਏ, ਫਿਰ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ। ਪਿੰਡ ਆਧੀ ਵਾਲਿਓ, ਤਾੜੀ ਤੇ ਆਪੇ ਵੱਜਦੀ ਏ। ਔਰ ਨਾਲ ਸਾਡੇ ਬਹੁਤ।
ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਔਰ ਨਾਲ ਹੀ ਸਾਡੇ ਵੀਰ, ਬਜ਼ੁਰਗ ਔਰ ਬੱਚੇ ਜਿਨ੍ਹਾਂ ਨੇ ਅੱਜ ਇਸ ਮਹਿਫਲ ਨੂੰ ਸੱਚੀ ਬਹੁਤ।
ਅੱਜ ਪਿੰਡ ਆਧੀ ਦੇ ਵਿੱਚ ਬਾਬਾ ਮੱਟ ਸਾਹਿਬ ਦੇ ਅਸਥਾਨ ਤੇ ਸਾਲਾਨਾ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਜੀ? ਤੇ ਸਭ ਤੋਂ ਪਹਿਲਾਂ ਆਪਣਾ ਨਾਮ?
ਦਰਬਾਰ ਬਾਬਾ ਮੱਟ ਸਾਹਿਬ ਜੀ ਦੇ ਸਥਾਨ ਤੇ ਮੇਲਾ ਕਰਵਾਇਆ ਜਾ ਰਿਹਾ ਜੀ। ਮੇਰਾ ਨਾਮ ਕੁਲਵੰਤ ਸਿੰਘ, ਜੋ ਕਿ ਪਿਛਲੇ ਚੌਦਾਂ ਸਾਲ ਤੋਂ ਮੇਲਾ ਹੋ ਰਿਹਾ, ਜਿਸ ਦੀ ਸ਼ੁਰੂਆਤ ਲਖਵਿੰਦਰ ਸਿੰਘ ਜੀ ਜੋ ਯੂਕੇ ਚਲੇ ਗਏ ਸੀ ਕਰਵਾ ਕੇ ਗਿਆ ਸੀ, ਜਿਸ ਵਿੱਚ ਅਸੀਂ ਹਰ ਸਾਲ ਨਵੇਂ ਤੋਂ ਨਵੇਂ ਕਲਾਕਾਰ, ਜਿਸ ਵਿੱਚ ਅਹ, ਜਸਵਿੰਦਰ ਬਰਾੜ ਜੀ, ਲਾਭ ਹੀਰਾ ਜੀ, ਸੁਖਵਿੰਦਰ ਸੁੱਖੀ ਜੀ ਅਤੇ ਉਹਨਾਂ ਤੋਂ ਬਾਅਦ ਅੱਜ ਚੌਦਾਂ ਮੇਲਾ ਚੱਲ ਰਿਹਾ, ਜਿਸ ਦੀ ਸੇਵਾ 'ਚ ਲਖਵਿੰਦਰ ਵੀ ਹਾਜ਼ਰ ਨੇ ਜੋ ਕਿ ਯੂਕੇ ਤੋਂ ਆਏ ਨੇ। ਤੇ ਅੱਜ ਜਿਸ ਵਿੱਚ ਰਿੰਮੀ ਰੰਧਾਵਾ ਜੀ, ਜੋ ਕਿ ਆਏ ਸੀ ਰਿੰਮੀ ਰੰਧਾਵਾ ਬ੍ਰਦਰਜ਼, ਉਹਨਾਂ ਦੀ ਅੱਜ ਸਟੇਜ ਸੀ, ਜਿਸ ਵਿੱਚ ਸਾਰੀਆਂ ਸੰਗਤਾਂ ਨੇ ਬੇਅੰਤ ਯੋਗਦਾਨ, ਜਿਸ ਵਿੱਚ ਬਾਹਰਲੀਆਂ ਸੰਗਤਾਂ ਦਾ ਯੋਗਦਾਨ ਜੋ ਕਿ ਬਹੁਤ ਹੀ ਵਧੀਆ ਨੇਪਰੇ ਚੜ੍ਹਿਆ, ਜਿਸ ਵਿੱਚ ਸਾਰੀਆਂ ਸੰਗਤਾਂ ਦਾ ਅਸੀਂ ਪ੍ਰਬੰਧਕ ਕਮੇਟੀ ਵੱਲੋਂ ਜਿਨ੍ਹਾਂ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਮੇਲਾ ਇਹ ਹੁੰਦਾ ਰਹੂਗਾ, ਜਿਸ ਵਿੱਚ ਸਾਰੀਆਂ ਸੰਗਤਾਂ ਦਾ ਯੋਗਦਾਨ।
ਇਹ ਕਿੰਨਵਾਂ ਮੇਲਾ ਜੀ?
ਇਹ ਚੌਦਵਾਂ ਮੇਲਾ ਚੱਲ ਰਿਹਾ ਜੀ।
ਔਰ ਕਿਹੜੇ ਕਿਹੜੇ ਕਲਾਕਾਰ ਇੱਥੇ ਜਿਹੜੇ ਆਪਣੀ ਹਾਜ਼ਰੀ ਲਗਵਾਉਂਦੇ?
ਜੀ ਅੱਜ ਦੇ ਪ੍ਰੋਗਰਾਮ ਵਿੱਚ ਜਸਵੀਰ ਸ਼ੀਰਾ ਜੀ ਅਤੇ ਰਿੰਮੀ ਬ੍ਰਦਰਜ਼ ਉਹਨਾਂ ਵੱਲੋਂ ਹਾਜ਼ਰੀ ਲਗਵਾਈ ਗਈ ਆ। ਤੋ ਸੰਗਤਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਹਰ ਸਾਲ ਜੋ ਕਿ ਮੇਲਾ ਸਾਲਾਨਾ ਇਹ ਚੱਲਦਾ ਰਹਿੰਦਾ, ਜਿਸ ਵਿੱਚ ਐਤਕੀ ਲਖਵਿੰਦਰ ਜੀ ਯੂਕੇ ਤੋਂ ਆਏ ਹੋਏ ਸੀਗੇ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੀਆਂ ਸੰਗਤਾਂ ਸਾਨੂੰ ਫੋਰਨ ਤੋਂ ਪੈਸੇ ਭੇਜਦੀਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।